ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਇੱਕ ਵਾਰ ਜਦੋਂ ਉਸਨੇ ਆਪਣੇ ਖੇਤ ਵਿੱਚ ਫਸਲ ਉਗਾਈ ਤਾਂ ਇੱਕ ਚਿੜੀ ਨੇ ਉਸਦੇ ਖੇਤ ਦੇ ਵਿਚਕਾਰ ਫਸਲ ਵਿੱਚ ਆਪਣਾ ਆਲ੍ਹਣਾ ਬਣਾ ਲਿਆ ਅਤੇ ਦੋ ਆਂਡੇ ਵੀ ਦੇ ਦਿੱਤੇ। ਬਹੁਤ ਹੀ ਜਲਦ ਉਹਨਾਂ ਆਂਡਿਆਂ ਦੇ ਵਿੱਚੋਂ ਚਿੜੀ ਦੇ ਬੱਚੇ ਵੀ ਬਾਹਰ ਆ ਗਏ ਅਤੇ ਆਪਣੀ ਮਾਂ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੇ। ਚਿੜੀ ਚੋਗੇ ਦੀ ਤਲਾਸ਼ ਦੇ ਵਿੱਚ ਹਰ ਰੋਜ਼ ਜੰਗਲ ਜਾਂਦੀ ਸੀ। ਇੱਕ ਦਿਨ ਜਦੋਂ ਉਹ ਜੰਗਲ ਵਿੱਚੋਂ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਉਸਦੇ ਬੱਚੇ ਡਰੇ ਹੋਏ ਨੇ। ਉਸਨੇ ਪੁੱਛਿਆ, "ਕੀ ਹੋਇਆ ਬੱਚਿਓ, ਤੁਸੀਂ ਡਰੇ ਹੋਏ ਕਿਉਂ ਹੋ?" ਬੱਚਿਆਂ ਨੇ ਕਿਹਾ, "ਮਾਂ, ਅੱਜ ਖੇਤ ਵਿੱਚ ਕਿਸਾਨ ਆਇਆ ਸੀ।" ਬੱਚਿਆਂ ਨੇ ਕਿਹਾ, "ਮਾਂ, ਅੱਜ ਕਿਸਾਨ ਆਇਆ ਸੀ। ਉਸਨੇ ਕਿਹਾ ਕਿ ਕੱਲ੍ਹ ਉਹ ਆਪਣੇ ਬੇਟੇ ਨੂੰ ਫਸਲ ਕੱਟਣ ਦੇ ਲਈ ਭੇਜੇਗਾ। ਮਾਂ, ਅਸੀਂ ਕੀ ਕਰਾਂਗੇ? ਹਲੇ ਤਾਂ ਅਸੀਂ ਉੱਡਣ ਵੀ ਨਹੀਂ ਸਿੱਖਿਆ।" ਬੱਚਿਆਂ ਦੀ ਗੱਲ ਸੁਣ ਕੇ ਮਾਂ ਨੇ ਕਿਹਾ, "ਡਰੋ ਨਾ ਬੱਚਿਓ, ਕੱਲ੍ਹ ਕੋਈ ਵੀ ਫਸਲ ਕੱਟਣ ਦੇ ਲਈ ਨਹੀਂ ਆਵੇਗਾ।" ਅਗਲੇ ਦਿਨ ਉਹੀ ਹੋਇਆ ਜੋ ਮਾਂ ਨੇ ਕਿਹਾ ਸੀ, ਕੋਈ ਵੀ ਫਸਲ ਕੱਟਣ ਦੇ ਲਈ ਨਹੀਂ ਆਇਆ। ਉਸ ਤੋਂ ਬਾਅਦ ਵੀ ਕਾਫੀ ਦਿਨ ਏਦਾਂ ਹੀ ਗੁਜ਼ਰ ਗਏ, ਪਰ ਕੋਈ ਵੀ ਫਸਲ ਕੱਟਣ ਨਹੀਂ ਆਇਆ। ਸਭ ਕੁਝ ਸਹੀ ਚੱਲ ਰਿਹਾ ਸੀ। ਚਿੜੀ ਦੇ ਬੱਚੇ ਬਹੁਤ ਖੁਸ਼ ਸਨ। ਇੱਕ ਦਿਨ ਫਿਰ ਜਦੋਂ ਚਿੜੀ ਜੰਗਲ ਵਿੱਚੋਂ ਵਾਪਸ ਆਈ ਤਾਂ ਉਸਦੇ ਬੱਚੇ ਫਿਰ ਤੋਂ ਬਹੁਤ ਡਰੇ ਹੋਏ ਸਨ। ਚਿੜੀ ਨੇ ਫਿਰ ਉਹਨਾਂ ਦੇ ਡਰ ਦਾ ਕਾਰਨ ਪੁੱਛਿਆ। ਉਹਨਾਂ ਨੇ ਕਿਹਾ, "ਮਾਂ, ਅੱਜ ਫਿਰ ਕਿਸਾਨ ਖੇਤ ਵਿੱਚ ਆਇਆ ਸੀ ਅਤੇ ਉਸਨੇ ਕਿਹਾ ਕਿ ਕੱਲ੍ਹ ਉਹ ਮਜ਼ਦੂਰਾਂ ਨੂੰ ਫਸਲ ਕੱਟਣ ਦੇ ਲਈ ਭੇਜੇਗਾ।" ਇਹ ਸੁਣਨ ਤੋਂ ਬਾਅਦ ਚਿੜੀ ਫਿਰ ਕਹਿੰਦੀ ਹੈ, "ਡਰੋ ਨਾ ਬੱਚਿਓ, ਕੱਲ੍ਹ ਵੀ ਕੋਈ ਵੀ ਫਸਲ ਕੱਟਣ ਲਈ ਨਹੀਂ ਆਵੇਗਾ।" ਅਗਲਾ ਦਿਨ ਵੀ ਉਹੀ ਹੋਇਆ ਜੋ ਚਿੜੀ ਨੇ ਕਿਹਾ ਸੀ, ਕੋਈ ਵੀ ਉੱਥੇ ਫਸਲ ਕੱਟਣ ਨਹੀਂ ਆਇਆ। ਫਿਰ ਕਾਫੀ ਦਿਨ ਏਦਾਂ ਹੀ ਬੀਤ ਜਾਂਦੇ ਹਨ। ਇੱਕ ਦਿਨ ਫਿਰ ਜਦੋਂ ਚਿੜੀ ਜੰਗਲ ਤੋਂ ਵਾਪਸ ਆਈ ਤਾਂ ਉਸਦੇ ਬੱਚਿਆਂ ਨੇ ਕਿਹਾ, "ਮਾਂ, ਅੱਜ ਕਿਸਾਨ ਫਿਰ ਖੇਤ ਵਿੱਚ ਆਇਆ ਸੀ। ਉਹ ਫਿਰ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ, ਪਰ ਸਾਨੂੰ ਪਤਾ ਹੈ ਕੋਈ ਫਸਲ ਕੱਟਣ ਲਈ ਨਹੀਂ ਆਉਣ ਵਾਲਾ।" ਮਾਂ ਚਿੜੀ ਨੇ ਕਿਹਾ, "ਪੂਰੀ ਗੱਲ ਦੱਸੋ ਬੱਚਿਓ।" ਤਾਂ ਬੱਚਿਆਂ ਨੇ ਕਿਹਾ, "ਮਾਂ, ਅੱਜ ਫਿਰ ਕਿਸਾਨ ਖੇਤ ਵਿੱਚ ਆਇਆ ਸੀ ਅਤੇ ਉਸਨੇ ਕਿਹਾ ਕਿ ਮੈਂ ਦੂਸਰਿਆਂ ਤੇ ਨਿਰਭਰ ਰਹਿ ਕੇ ਆਪਣਾ ਬਹੁਤ ਸਮਾਂ ਬਰਬਾਦ ਕਰ ਲਿਆ। ਹੁਣ ਮੈਂ ਕੱਲ੍ਹ ਖੁਦ ਆ ਕੇ ਫਸਲ ਕੱਟੂੰਗਾ।" ਇਹ ਸੁਣ ਕੇ ਚਿੜੀ ਡਰ ਗਈ ਅਤੇ ਕਿਹਾ, "ਬੱਚਿਓ, ਹੁਣ ਸਾਨੂੰ ਇਹ ਜਗ੍ਹਾ ਜਲਦੀ ਤੋਂ ਜਲਦੀ ਛੱਡਣੀ ਪਵੇਗੀ ਅਤੇ ਕਿਸੇ ਹੋਰ ਜਗ੍ਹਾ ਤੇ ਆਪਣਾ ਆਲ੍ਹਣਾ ਬਣਾਉਣਾ ਹੋਵੇਗਾ, ਕਿਉਂਕਿ ਕੱਲ੍ਹ ਕਿਸਾਨ ਫਸਲ ਕੱਟਣ ਲਈ ਜ਼ਰੂਰ ਆਵੇਗਾ।" ਬੱਚਿਆਂ ਨੇ ਕਿਹਾ, "ਮਾਂ, ਪਰ ਕਿਸਾਨ ਨੇ ਇਸ ਤਰ੍ਹਾਂ ਕਈ ਵਾਰ ਕਿਹਾ ਹੈ ਅਤੇ ਹਰ ਵਾਰ ਕੋਈ ਵੀ ਫਸਲ ਕੱਟਣ ਨਹੀਂ ਆਉਂਦਾ।
ਤੁਸੀਂ ਇੰਨੇ ਯਕੀਨ ਨਾਲ ਕਿਵੇਂ ਕਹਿ ਰਹੇ ਹੋ ਕਿ ਕੱਲ੍ਹ ਕਿਸਾਨ ਫਸਲ ਕੱਟਣ ਲਈ ਜ਼ਰੂਰ ਆਵੇਗਾ?" ਚਿੜੀ ਨੇ ਕਿਹਾ, "ਪਹਿਲੀ ਵਾਰ ਕਿਸਾਨ ਫਸਲ ਕੱਟਣ ਦੇ ਲਈ ਆਪਣੇ ਬੇਟੇ ਉੱਪਰ ਨਿਰਭਰ ਸੀ। ਦੂਸਰੀ ਵਾਰ ਕਿਸਾਨ ਫਸਲ ਕਟਾਈ ਦੇ ਲਈ ਮਜ਼ਦੂਰਾਂ ਤੇ ਨਿਰਭਰ ਸੀ। ਅਤੇ ਜਦੋਂ ਤੁਸੀਂ ਆਪਣੇ ਕੰਮ ਦੇ ਲਈ ਦੂਜਿਆਂ ਤੇ ਨਿਰਭਰ ਹੁੰਦੇ ਹੋ ਤਾਂ ਤੁਹਾਡਾ ਕੰਮ ਕਦੇ ਵੀ ਪੂਰਾ ਨਹੀਂ ਹੁੰਦਾ। ਪਰ ਤੀਸਰੀ ਵਾਰ ਜਦੋਂ ਉਸਨੇ ਖੁਦ ਫਸਲ ਕੱਟਣ ਦਾ ਫੈਸਲਾ ਕਰ ਲਿਆ ਹੈ ਤਾਂ ਕੱਲ੍ਹ ਉਹ ਜ਼ਰੂਰ ਆਵੇਗਾ।" ਉਸ ਸਮੇਂ ਤੱਕ ਬੱਚੇ ਉੱਡਣ ਅਤੇ ਲਾਇਕ ਹੋ ਗਏ ਸੀ। ਉਹ ਉੱਥੋਂ ਉੱਡ ਗਏ ਅਤੇ ਕਿਸੇ ਦੂਸਰੀ ਜਗ੍ਹਾ ਆਪਣਾ ਆਲ੍ਹਣਾ ਬਣਾ ਲਿਆ। ਅਗਲਾ ਦਿਨ ਕਿਸਾਨ ਖੇਤ ਵਿੱਚ ਆਇਆ ਅਤੇ ਫਸਲ ਦੀ ਕਟਾਈ ਸ਼ੁਰੂ ਕਰ ਦਿੱਤੀ। ਦੋਸਤੋ, ਜਦੋਂ ਇਨਸਾਨ ਹਮੇਸ਼ਾ ਦੂਸਰਿਆਂ ਤੇ ਨਿਰਭਰ ਰਹਿੰਦਾ ਹੈ, ਉਸ ਦਾ ਕੰਮ ਕਦੇ ਪੂਰਾ ਨਹੀਂ ਹੁੰਦਾ। ਵਾਸਤਵ ਵਿੱਚ ਉਹ ਇਨਸਾਨ ਆਲਸੀ ਹੈ। ਇਸ ਤਰ੍ਹਾਂ ਦੇ ਇਨਸਾਨ ਨੂੰ ਸਮਾਜ ਵਿੱਚ ਹਮੇਸ਼ਾ ਨਕਾਰਿਆ ਹੀ ਜਾਂਦਾ ਹੈ। ਇਸ ਦਾ ਇਹ ਮਤਲਬ ਨਹੀਂ ਹੈ ਕਿ ਸਾਨੂੰ ਦੂਜਿਆਂ ਦੀ ਸਹਾਇਤਾ ਨਹੀਂ ਲੈਣੀ ਚਾਹੀਦੀ। ਦੂਸਰਿਆਂ ਤੋਂ ਸਹਾਇਤਾ ਲੈਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਦੂਸਰਿਆਂ ਉੱਪਰ ਨਿਰਭਰ ਹੋ ਜਾਣਾ ਇਹ ਗਲਤ ਹੈ। ਜੇਕਰ ਤੁਸੀਂ ਆਪਣੇ ਕੰਮ ਨੂੰ ਚੰਗੇ ਤਰੀਕੇ ਨਾਲ ਅਤੇ ਨਿਸ਼ਚਿਤ ਸਮੇਂ ਵਿੱਚ ਕਰਨਾ ਚਾਹੁੰਦੇ ਹੋ, ਤਾਂ ਸਹੀ ਇਹੀ ਹੈ ਕਿ ਤੁਸੀਂ ਉਸ ਕੰਮ ਨੂੰ ਖੁਦ ਹੀ ਕਰੋ। ਆਪਣਾ ਕੰਮ ਖੁਦ ਕਰਨ ਦੀ ਆਦਤ ਤੁਹਾਨੂੰ ਸਨਮਾਨੀ ਬਣਾਉਂਦੀ ਹੈ ਅਤੇ ਸਵਾਮੀ ਇਨਸਾਨ ਦਾ ਸਨਮਾਨ ਸਾਰਾ ਸਮਾਜ ਕਰਦਾ ਹੈ।